ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, YouTube ਦੇ ਵੱਲੋਂ ਇੱਕ ਨਵਾਂ ਫੀਚਰ ਚਾਲੂ ਕੀਤਾ ਗਿਆ ਹੈ, ਜਿਹਦੇ ਨਾਲ ਕਿ ਆਪਾਂ ਦੁਨੀਆ ਦੀ ਕਿਸੇ ਵੀ ਭਾਸ਼ਾ ਦੀ ਵੀਡੀਓ ਨੂੰ ਇੰਗਲਿਸ਼ ਦੇ ਵਿੱਚ ਸੁਣ ਸਕਦੇ ਹਾਂ। ਸੋ ਕਾਫੀ ਭਰਾਵਾਂ ਨੂੰ ਇਸ ਦੇ ਬਾਰੇ ਪਹਿਲਾਂ ਤੋਂ ਹੀ ਜਾਣਕਾਰੀ ਹੈ, ਪਰ ਜਿਹੜੇ ਭਰਾਵਾਂ ਨੂੰ ਇਸ ਫੀਚਰ ਦੇ ਬਾਰੇ ਜਾਣਕਾਰੀ ਨਹੀਂ ਹੈਗੀ, ਤਾਂ ਉਹਨਾਂ ਨੂੰ ਜਾਣਕਾਰੀ ਦੇਣ ਦੇ ਲਈ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤਾਂ ਕਿਉਂਕਿ ਕਾਫੀ ਭਰਾਵਾਂ ਨੂੰ ਜਿਹੜੀ ਉਹ ਸਮੱਸਿਆ ਆ ਰਹੀ ਹੈ, ਵੀਡੀਓ ਇੰਗਲਿਸ਼ ਦੇ ਵਿੱਚ ਚੱਲ ਪੈਂਦੀ ਹੈ ਅਤੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਇਸ ਦੀ ਸੈਟਿੰਗ ਕਰਕੇ ਆਪਾਂ ਜਿਹੜੀ ਸਹੀ ਭਾਸ਼ਾ ਦੇ ਵਿੱਚ ਇਹਨੂੰ ਕਿਵੇਂ ਕਰਨਾ। ਤਾਂ ਉਸ ਦੇ ਸੰਬੰਧ ਦੇ ਵਿੱਚ ਦੋਸਤੋ, ਆਪਾਂ ਇਹ ਵੀਡੀਓ ਜਿਹੜੀ ਉਹ ਬਣਾ ਰਹੇ ਹਾਂ। ਇਸ ਸਮੱਸਿਆ ਦੇ ਹੱਲ ਲਈ ਦੋਸਤੋ, ਆਪਾਂ ਦੋ ਤਿੰਨ ਸੈਟਿੰਗਾਂ ਆਪਣੇ ਫੋਨ ਦੇ ਵਿੱਚ ਕਰ ਸਕਦੇ ਹਾਂ। ਤਾਂ ਪਹਿਲੀ ਦੋਸਤੋ ਜਿਹੜੀ ਸੈਟਿੰਗ ਹੈ, ਉਹ ਆਪਣੇ ਫੋਨ ਦੀ ਭਾਸ਼ਾ ਹੈ। ਅਗਰ ਤੁਸੀਂ ਆਪਣੇ ਫੋਨ ਦੀ ਭਾਸ਼ਾ ਇੰਗਲਿਸ਼ ਰੱਖੀ ਹੋਈ ਹੈ, ਤਾਂ ਤੁਸੀਂ ਉਸ ਨੂੰ ਪੰਜਾਬੀ ਕਰ ਲੈਣਾ ਹੈ, ਕਿਉਂਕਿ YouTube ਆਪਣੇ ਫੋਨ ਦੀ ਭਾਸ਼ਾ ਦੇ ਅਨੁਸਾਰ ਜਿਹੜਾ ਵੀਡੀਓ ਨੂੰ ਟਰਾਂਸਲੇਟ ਕਰਕੇ ਦਿਖਾਉਣਾ ਸ਼ੁਰੂ ਕਰ ਦਿੰਦਾ ਹੈ। ਤਾਂ ਇਸ ਦਾ ਪਹਿਲਾ ਹੱਲ ਤੁਸੀਂ ਜਿਹੜਾ ਆਪਣੇ ਫੋਨ ਦੀ ਭਾਸ਼ਾ ਨੂੰ ਪੰਜਾਬੀ ਦੇ ਵਿੱਚ ਕਰਕੇ ਕਰ ਸਕਦੇ ਹੋ। ਤਾਂ ਅਗਲੀ ਜਿਹੜੀ ਸੈਟਿੰਗ ਹੈ ਦੋਸਤੋ, ਉਹ ਤੁਸੀਂ ਅਗਰ ਆਪਣੇ ਫੋਨ ਦੀ ਭਾਸ਼ਾ ਨਹੀਂ ਬਦਲਣੀ ਚਾਹੁੰਦੇ, ਤਾਂ ਤੁਸੀਂ YouTube app ਦੀ ਭਾਸ਼ਾ ਜਿਹੜੀ ਉਹਨੂੰ ਇੰਗਲਿਸ਼ ਤੋਂ ਪੰਜਾਬੀ ਦੇ ਵਿੱਚ ਕਰ ਲੈਣਾ ਹੈ। ਤਾਂ ਤੁਸੀਂ YouTube ਦੀ ਭਾਸ਼ਾ ਪੰਜਾਬੀ ਕਰਕੇ ਵੀ ਇਸ ਸਮੱਸਿਆ ਦਾ ਹੱਲ ਕਰ ਸਕਦੇ ਹੋ। ਤਾਂ ਇਹਨਾਂ ਦੋ ਸੈਟਿੰਗਾਂ ਤੋਂ ਇਲਾਵਾ ਦੋਸਤੋ, ਆਪਾਂ ਜਿਹੜੀ ਤੀਜੀ ਸੈਟਿੰਗ ਹੈ, ਉਹ YouTube ਦੇ ਉੱਪਰ ਵੀਡੀਓ ਨੂੰ ਚਲਾ ਕੇ ਹੀ ਕਰ ਸਕਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੀਡੀਓ ਇੰਗਲਿਸ਼ ਦੇ ਵਿੱਚ ਚੱਲ ਰਹੀ ਹੈ।
15,092 to 330.
ਤਾਂ ਇਹਨੂੰ ਹੁਣ ਆਪਾਂ ਪੰਜਾਬੀ ਦੇ ਵਿੱਚ ਕਰਨ ਲਈ ਵੀਡੀਓ ਦੇ ਉੱਪਰ ਕਲਿੱਕ ਕਰਾਂਗੇ, ਤਾਂ ਉੱਪਰ ਜੋ ਸੈਟਿੰਗ ਦਾ ਆਪਸ਼ਨ ਆਪਾਂ ਨੂੰ ਨਜ਼ਰ ਆ ਰਿਹਾ, ਉਸ ਦੇ ਉੱਪਰ ਆਪਾਂ ਕਲਿੱਕ ਕਰਾਂਗੇ। ਤਾਂ ਉਸ ਤੋਂ ਬਾਅਦ ਹੇਠਾਂ ਆਪਣੇ ਸਾਹਮਣੇ ਜਿਹੜੇ ਕਾਫੀ ਆਪਸ਼ਨ ਆ ਜਾਣਗੇ, ਤਾਂ ਆਪਾਂ ਇਹਨਾਂ ਦੇ ਵਿੱਚੋਂ ਆਡੀਓ ਟਰੈਕ ਦੇ ਉੱਪਰ ਜਿਹੜਾ ਕਲਿੱਕ ਕਰ ਲੈਣਾ। ਤਾਂ ਉਸ ਤੋਂ ਬਾਅਦ ਆਪਣੇ ਸਾਹਮਣੇ ਦੋ ਆਪਸ਼ਨ ਆਉਣਗੇ, ਇੰਗਲਿਸ਼ ਤੇ ਪੰਜਾਬੀ। ਓਰੀਜਨਲ ਭਾਸ਼ਾ ਜਿਹੜੀ ਇਸ ਵੀਡੀਓ ਦੀ ਪੰਜਾਬੀ ਹੈ, ਤਾਂ ਆਪਾਂ ਪੰਜਾਬੀ ਦੇ ਉੱਪਰ ਕਲਿੱਕ ਕਰਾਂਗੇ, ਤਾਂ ਇਹ ਜਿਹੜੀ ਵੀਡੀਓ ਆ ਉਹ ਪੰਜਾਬੀ ਦੇ ਵਿੱਚ ਚੱਲਣ ਲੱਗ ਪਈ ਹੈ।
ਜੰਡਿਆਲਾ ਗੁਰੂ ਮੰਡੀ ਦੇ ਵਿੱਚ 1509, 2900 ਰੁਪਏ ਤੋਂ ਲੈ ਕੇ ਤੇ
ਸੋ ਇਸ ਤਰ੍ਹਾਂ ਦੋਸਤੋ, ਆਪਾਂ ਇਹ ਸੈਟਿੰਗਾਂ ਕਰਕੇ ਵੀਡੀਓ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਸੁਣ ਸਕਦੇ ਹਾਂ। ਧੰਨਵਾਦ।